ਕੁਝ ਕੁ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਗਲਤ ਜਿਹੜਾ ਚਲਾ ਰਹੇ ਨੇ ਲਗਾਤਾਰ। ਉਹ ਕੋਈ ਇੱਥੇ ਆਰ ਆਈ ਪੀ ਪਾ ਰਿਹਾ, ਕੋਈ ਰੈਸਟ ਇਨ ਪੀਸ ਲਿਖ ਰਿਹਾ ਹੈਗਾ। ਤਾਂ ਲੱਖ ਲਾਹਨਤਾਂ ਪਾਉਣੀਆਂ ਚਾਹੀਦੀਆਂ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਰ ਆਈ ਪੀ ਲਿਖ ਰਹੇ ਨੇ। ਇੱਕ ਡਾਕਟਰਸ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਕਰ ਰਹੇ ਨੇ ਔਰ ਉਹ ਪੂਰੀ ਲੜਾਈ ਜਿਹੜਾ ਲੜ ਰਿਹਾ ਹੈਗਾ Rajvir Jawandha. Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਜਿੱਥੇ ਪੂਰੇ ਸੰਸਾਰ ਦੇ ਵਿੱਚ ਲੋਕ ਦੁਆਵਾਂ ਕਰ ਰਹੇ ਨੇ, ਜਿੱਥੇ ਜਿੱਥੇ ਪੰਜਾਬੀ ਦੁਨੀਆ ਦੇ ਕਿ ਜਿਹੜੇ ਵੀ ਕੋਨੇ 'ਚ ਬੈਠਾ ਉਹ ਦੁਆ ਕਰ ਰਿਹਾ, ਅਰਦਾਸ ਕਰ ਰਿਹਾ ਕਿ ਰਾਜਵੀਰ ਜਵੰਦਾ ਜਲਦੀ ਤੰਦਰੁਸਤ ਹੋਣ, ਸਿਹਤਯਾਬ ਹੋ ਕੇ ਦੁਬਾਰਾ ਆਪਣੇ ਘਰ ਆਉਣ ਔਰ ਆਪਣੇ ਸ਼ੋਅ ਦੁਬਾਰਾ ਉਹ ਉਸੇ ਤਰ੍ਹਾਂ ਲਾਉਣ। ਪਰ ਇਸੇ ਵਿਚਾਲੇ ਕੁਝ ਕੁ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਬਹੁਤ ਜ਼ਿਆਦਾ ਗਲਤ ਜਿਹੜਾ ਚਲਾ ਰਹੇ ਨੇ ਲਗਾਤਾਰ। ਉਹ ਕੋਈ ਇੱਥੇ ਆਰ ਆਈ ਪੀ ਪਾ ਰਿਹਾ, ਕੋਈ ਰੈਸਟ ਇਨ ਪੀਸ ਲਿਖ ਰਿਹਾ ਹੈਗਾ। ਤਾਂ ਅਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਤੋਂ ਬਚੋ। ਸੋਸ਼ਲ ਮੀਡੀਆ ਦਾ ਜਿਹੜਾ ਲੋਕ ਗਲਤ ਫਾਇਦਾ ਚੁੱਕਦੇ, ਉਹ ਇਹੋ ਜਿਹੇ ਜਿਹੜੇ ਹੈ ਲੱਖ ਲਾਹਨਤਾਂ ਪਾਉਣੀਆਂ ਚਾਹੀਦੀਆਂ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਰ ਆਈ ਪੀ ਲਿਖ ਰਹੇ ਨੇ। ਇੱਕ ਪਾਸੇ ਸਾਡਾ ਵੀਰ ਰਾਜਵੀਰ ਜਵੰਦਾ ਜੋ ਕਿ ਹੋਣਹਾਰ ਗਾਇਕ ਆ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਡਾਕਟਰਸ ਬਹੁਤ ਵਧੀਆ ਤਰੀਕੇ ਦੇ ਨਾਲ ਇਲਾਜ ਕਰ ਰਹੇ ਨੇ ਔਰ ਉਹ ਪੂਰੀ ਲੜਾਈ ਜਿਹੜਾ ਲੜ ਰਿਹਾ ਹੈਗਾ। ਰਾਜਵੀਰ ਜਵੰਦਾ ਦਾ ਸਰੀਰ ਜਿਹੜਾ ਹੈਗਾ ਪੂਰਾ ਲੜ ਰਿਹਾ ਹੈਗਾ ਕਿਉਂਕਿ ਡਾਕਟਰਸ ਲੱਗੇ ਹੋਏ ਨੇ। ਪਰ ਕੁਝ ਕੁ ਸ਼ਰਾਰਤੀ ਅਨਸਰ, ਕੁਝ ਕੁ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਲਾਹਨਤਾਂ ਪਾਉਣ ਨੂੰ ਜੀ ਕਰਦਾ, ਜਿਹੜੇ ਆਰ ਆਈ ਪੀ ਲਿਖ ਰਹੇ ਨੇ, ਜਿਹੜੇ ਰੈਸਟ ਇਨ ਪੀਸ ਲਿਖ ਰਹੇ ਨੇ। ਤਾਂ ਦੋਸਤੋ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਖਬਰ ਨਹੀਂ ਹੈ। ਇਹੋ ਜਿਹੀਆਂ ਖਬਰਾਂ ਦੇ ਉੱਪਰ ਨਾ ਜਾਓ, ਇਹੋ ਜਿਹੀਆਂ ਅਫਵਾਹਾਂ ਦੇ ਉੱਪਰ ਨਾ ਜਾਓ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ, pro punjab tv ਦੇ ਮਾਧਿਅਮ ਰਾਹੀਂ ਤੁਹਾਨੂੰ ਲਗਾਤਾਰ ਸਟੀਕ ਜਾਣਕਾਰੀ ਦੇ ਰਹੇ ਹਾਂਗੇ। ਪਰ ਅਸੀਂ ਇੱਕੋ ਅਪੀਲ ਕਰਦੇ ਹਾਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਪਤਾ ਨਹੀਂ ਕਿਹੜੇ ਪੇਜ ਨੇ, ਕਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਆਰ ਆਈ ਪੀ ਲਿਖ ਰਹੇ ਨੇ, ਜਿਹੜੇ ਰੈਸਟ ਇਨ ਪੀਸ ਲਿਖ ਰਹੇ ਨੇ, ਇਹੋ ਜਿਹਿਆਂ ਨੂੰ ਲੱਖ ਲਾਹਨਤ ਜਿਹੜੀ ਹੈ ਤੁਸੀਂ ਪਾਓ ਕਮੈਂਟਾਂ ਦੇ ਵਿੱਚ ਵੀ। ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਹਾਂਗੇ ਕਿ ਇਹੋ ਜਿਹੀਆਂ ਅਫਵਾਹਾਂ ਦੇ ਉੱਪਰ ਯਕੀਨ ਨਾ ਕਰੋ। ਰਾਜਵੀਰ ਜਵੰਦਾ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਲੜਾਈ ਲੜ ਰਿਹਾ ਹੈਗਾ, ਉਹ ਲਗਾਤਾਰ ਸੰਘਰਸ਼ ਕਰ ਰਿਹਾ ਹੈਗਾ, ਲਗਾਤਾਰ ਉਸ ਦੀ ਬੋਡੀ ਜਿਹੜੀ ਹੈ ਉਹ ਲੜ ਰਹੀ ਹੈਗੀ ਔਰ ਡਾਕਟਰਸ ਲਗਾਤਾਰ ਲੱਗੇ ਹੋਏ ਨੇ ਬਖੂਬੀ ਤਰੀਕੇ ਦੇ ਨਾਲ ਜਿਹੜਾ ਇਲਾਜ ਕਰਨ ਦੇ ਲਈ। ਕੱਲ੍ਹ ਵੀ ਪੀਜੀਆਈ ਤੋਂ ਡਾਕਟਰਸ ਦੇ ਨਾਲ ਵੀ ਸਲਾਹ ਲਈ ਗਈ ਔਰ ਫੋਰਟਿਸ ਦੇ ਡਾਕਟਰਸ ਵੀ ਜਿਹੜੇ ਲਗਾਤਾਰ ਲੱਗੇ ਹੋਏ ਨੇ, ਬਹੁਤ ਸੋਹਣਾ ਜਿਹੜਾ ਉਹ ਤਰੀਕੇ ਦੇ ਨਾਲ ਇਲਾਜ ਕਰ ਰਹੇ ਨੇ। ਪਰ ਸਾਡੀ ਜਿਹੜਾ ਉਹਨਾਂ ਦੇ ਦੋਸਤਾਂ ਨਾਲ ਗੱਲਬਾਤ ਵੀ ਹੋਈ, ਉਹ ਜਿਹੜੇ ਸਿੰਗਰ ਨੇ ਬਹੁਤ ਸਾਰੇ, ਉਹਨਾਂ ਨਾਲ ਵੀ ਗੱਲਬਾਤ ਹੋਈ, ਤਾਂ ਸਭ ਨੇ ਇੱਕੋ ਗੱਲ ਕਹੀ ਹੈ ਕਿ ਭਾਈ ਕੋਈ ਇਹੋ ਜਿਹੀ ਅਫਵਾਹ ਨਾ ਫੈਲਾਓ, ਕੋਈ ਇਹੋ ਜਿਹਾ ਜਿਹੜਾ ਰੂਮਰ ਨਾ ਕ੍ਰੀਏਟ ਕੀਤੀ ਜਾਵੇ ਜਿਹਦੇ ਨਾਲ ਮਾੜਾ ਪ੍ਰਭਾਵ ਜਾਵੇ। ਤਾਂ ਬਹੁਤ ਸਾਰੇ ਲੋਕ, ਬਹੁਤ ਸਾਰੇ ਪੇਜਾਂ ਵਾਲੇ ਜਿਹੜੇ ਨੇ ਇੰਨਾ ਜ਼ਿਆਦਾ ਗਲਤ ਲਿਖ ਰਹੇ ਨੇ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ, ਕੋਈ ਆਰ I P ਲਿਖ ਰਿਹਾ। ਪਰ ਦੋਸਤੋ, ਅਸੀਂ ਕਹਾਂਗੇ ਕਿ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਨਾ ਜਾਓ, ਇਹਨਾਂ ਗੱਲਾਂ ਦੇ ਵਿੱਚ ਭੋਰਾ ਜਿੰਨੀ ਵੀ ਸੱਚਾਈ ਨਹੀਂ ਹੈਗੀ, ਇਹ ਸਾਰੀਆਂ ਅਫਵਾਹਾਂ ਨੇ। ਰਾਜਵੀਰ ਜਵੰਦਾ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈਗਾ, ਉਸ ਦਾ ਸਰੀਰ, ਉਸ ਦੀ ਬਾਡੀ ਜਿਹੜੀ ਹੈ ਫਾਈਟ ਕਰ ਰਹੀ ਹੈਗੀ ਜਿਸ ਹਿਸਾਬ ਦਾ ਉਸ ਦਾ ਐਕਸੀਡੈਂਟ ਹੋਇਆ। ਪਰ ਇਹੋ ਜਿਹੇ ਲੋਕਾਂ ਨੂੰ ਅਸੀਂ ਇਹੋ ਜਿਹਿਆਂ ਨੂੰ ਲਗਾਤਾਰ ਲਾਹਨਤਾਂ ਪਾਵਾਂਗੇ, ਲਾਹਨਤ ਪਾਉਣੀ ਵੀ ਚਾਹੀਦੀ ਹੈ, ਕਿਉਂਕਿ ਇੱਕ ਪਾਸੇ ਸਾਡਾ ਵੀਰ ਲਗਾਤਾਰ ਜੂਝ ਰਿਹਾ ਹੈਗਾ ਔਰ ਦੂਜੇ ਪਾਸੇ ਇਹ ਆਰ I P ਲਿਖ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹਿਆਂ ਨੂੰ, ਇਹੋ ਜਿਹਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜੋ ਇਹੋ ਜਿਹਾ ਕੁਝ ਲਿਖ ਰਹੇ ਨੇ, ਕਿਉਂਕਿ ਰਾਜਵੀਰ ਜਵੰਦਾ ਲਗਾਤਾਰ ਫਾਈਟ ਕਰ ਰਿਹਾ ਹੈਗਾ, ਉਸ ਦਾ ਸਰੀਰ ਔਰ ਡਾਕਟਰਸ ਬਖੂਬੀ ਤਰੀਕੇ ਦੇ ਨਾਲ ਲੱਗੇ ਹੋਏ ਨੇ ਉਸ ਦੀ ਜਾਨ ਨੂੰ ਬਚਾਉਣ ਦੇ ਲਈ। ਤੇ ਨਾਲ ਹੀ ਜਿਹੜਾ ਅਰਦਾਸ ਕਰੋ, ਤੁਸੀਂ ਬਸ ਅਰਦਾਸਾਂ ਕਰੋ ਤਾਂ ਕਿ ਰਾਜਵੀਰ ਜਵੰਦਾ ਦੀ ਸਿਹਤ ਜਿਹੜੀ ਹੈ ਮੁੜ ਤੋਂ ਤੰਦਰੁਸਤ ਹੋ ਜੇ ਔਰ ਫਿਰ ਤੋਂ ਸਾਨੂੰ ਉਹ ਸਟੇਜਾਂ ਦੇ ਉੱਪਰ ਗਾਉਂਦਾ ਦਿਖਾਈ ਦੇਵੇ। ਤਾਂ ਇਹ ਤਸਵੀਰਾਂ ਨੇ ਫੋਰਟਿਸ ਹਸਪਤਾਲ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ। ਤਾਂ ਦੋਸਤੋ, ਅਸੀਂ ਇੱਕ ਵਾਰ ਫਿਰ ਕਹਾਂਗੇ ਉਹਨਾਂ ਲੋਕਾਂ ਨੂੰ ਲੱਖ ਲਾਹਨਤ ਹੈ ਜਿਹੜੇ ਲੋਕ ਇਹੋ ਜਿਹਾ ਕੁਛ ਲਿਖ ਰਹੇ ਆ, ਜਿਹੜੇ ਲੋਕ Negativity ਫੈਲਾ ਰਹੇ ਆ। ਪੋਜ਼ਿਟਿਵਿਟੀ ਫੈਲਾਓ, Negativity ਨਾ ਫੈਲਾਓ ਇਹੋ ਜਿਹੇ ਮਾਹੌਲ ਦੇ ਵਿੱਚ। ਰਾਜਵੀਰ ਜਵੰਦਾ ਪੂਰਾ ਉਸਦਾ ਬੋਡੀ ਜਿਹੜੀ ਆ, ਉਸਦਾ ਸਰੀਰ ਜਿਹੜਾ ਲਗਾਤਾਰ ਫਾਈਟ ਦੇ ਰਿਹਾ ਹੈਗਾ, ਪਰ Negativity ਨਾ ਫੈਲਾਈ ਜਾਵੇ, ਪੋਜ਼ਿਟਿਵ ਗੱਲ ਕੀਤੀ ਜਾਵੇ। ਅਰਦਾਸਾਂ ਕਰੋ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਰਾਜਵੀਰ ਜਵੰਦਾ ਤੰਦਰੁਸਤ ਹੋ ਕੇ, ਸਿਹਤਯਾਬ ਹੋ ਕੇ ਆਪਣੇ ਘਰ ਨੂੰ ਪਰਤੇ। ਕਿਸ ਤੋਂ ਪਹਿਲਾਂ ਲੋਕਲ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹਿਮਾਚਲ ਦੇ ਵਿੱਚ, ਔਰ ਉਸ ਤੋਂ ਬਾਅਦ ਪਾਰਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ, ਜਿੱਥੇ ਰਾਜਵੀਰ ਜਵੰਦਾ ਦੇ ਸਾਥੀ ਜਿਹੜੇ ਨੇ ਆਉਣੇ ਸ਼ੁਰੂ ਹੋਏ ਨੇ। ਔਰ ਕੱਲ੍ਹ ਰਾਤ ਦੀ ਜਿਹੜਾ ਤੁਸੀਂ ਦੇਖਿਆ ਹੋਊਗਾ, ਕੱਲ੍ਹ ਰਾਤ ਵੀ ਲਗਾਤਾਰ ਹਰੇਕ ਸਿੰਗਰ ਜਿਹੜਾ ਆ ਰਿਹਾ ਸੀ ਇੱਥੇ, ਰਾਜਵੀਰ ਜਵੰਦੇ ਨੂੰ ਜੋ ਜੋ ਪਿਆਰ ਕਰਦਾ ਸਾਰੇ ਇੱਥੇ ਆ ਰਹੇ ਸੀ ਔਰ ਘਰ ਘਰ ਦੇ ਵਿੱਚ ਦੁਆਵਾਂ ਜਿਹੜੀਆਂ ਰਾਜਵੀਰ ਜਵੰਦੇ ਦੇ ਲਈ ਹੋ ਰਹੀਆਂ ਨੇ, ਕਿਉਂਕਿ ਕੱਲ੍ਹ ਉਹਨਾਂ ਦੀ ਪਤਨੀ ਔਰ ਉਹਨਾਂ ਦੀ ਮਾਤਾ ਹੰਸਾਲੀ ਸਾਹਿਬ ਗਏ ਸੀ, ਹੰਸਾਲੀ ਸਾਹਿਬ ਜਾ ਕੇ ਉਹਨੇ ਅਰਦਾਸ ਕੀਤੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਵੇਰੇ ਸਵੇਰੇ ਜਾਂ ਤੁਹਾਨੂੰ ਦਿਖਾ ਰਿਹਾ ਫੋਰਟਿਸ ਹਸਪਤਾਲ ਦੇ ਬਾਹਰੋਂ, ਤਾਂ ਵੱਖੋ ਵੱਖਰੀਆਂ ਗੱਡੀਆਂ ਜਿਹੜੀਆਂ ਇੱਥੇ ਆ ਕੇ ਖੜੀਆਂ ਨੇ, ਕਿਉਂਕਿ ਉਹਨਾਂ ਦੇ ਸਾਥੀ ਜਿਹੜੇ ਸਿੰਗਰ ਨੇ ਉਹ ਵੀ ਇੱਥੇ ਆਏ, ਕੱਲ੍ਹ ਵੀ ਸਾਰੇ ਸਿੰਗਰ ਆਏ। ਔਰ ਹੁਣ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ, ਅਪਡੇਟ ਇਹ ਹੈ ਕਿ ਅਜੇ ਤੱਕ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਜਿਹੜਾ ਉਹ ਨਹੀਂ ਹੋਇਆ, ਪਹਿਲਾਂ ਵਰਗੀ ਸਿਹਤ ਹੈ ਬਿਲਕੁਲ ਵੀ ਜਿਹੜਾ ਉਹਨਾਂ ਦੀ ਮੂਵਮੈਂਟ ਨਹੀਂ ਹੋਈ, ਕਿਉਂਕਿ ਬ੍ਰੇਨ ਤੱਕ ਆਕਸੀਜਨ ਅਜੇ ਤੱਕ ਵੀ ਨਹੀਂ ਪਹੁੰਚ ਰਹੀ, ਬ੍ਰੇਨ ਤੱਕ ਆਕਸੀਜਨ ਨਹੀਂ ਪਹੁੰਚ ਰਹੀ, ਜਿਹਦੇ ਕਰਕੇ ਬ੍ਰੇਨ ਡੈੱਡ ਹੋਇਆ ਔਰ ਇੰਜਰੀਜ਼ ਜਿਹੜੀਆਂ ਬ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਹੋਈਆਂ। ਕੱਲ੍ਹ ਵੀ ਦੋ ਵਾਰ ਕਾਰਡੀਅਕ ਅਰੈਸਟ ਜਿਹੜੇ ਹੈ ਆਏ ਰਾਜਵੀਰ ਜਵੰਦਾ ਨੂੰ, ਔਰ ਇੱਕ ਤਾਂ ਜਦੋਂ ਲੈ ਕੇ ਆ ਰਹੇ ਸੀ ਉਸ ਸਮੇਂ ਤਾਂ ਹੀ ਜਿਹੜਾ ਡਾਕਟਰਸ ਨੇ ਜਦੋਂ ਆਪਰੇਸ਼ਨ ਕਰਨਾ ਚਾਹਿਆ, ਜੋ ਡਾਕਟਰ ਜਿਹੜੇ ਆ ਸਰਜਰੀ ਕਰ ਰਹੇ ਸੀ, ਤਾਂ ਇੱਕ ਅਟੈਕ ਉਸ ਸਮੇਂ ਆਉਂਦਾ ਜਦੋਂ ਸਰਜਰੀ ਕਰ ਰਹੇ ਹੁੰਦੇ ਆ ਡਾਕਟਰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫੋਰਟਿਸ ਹਸਪਤਾਲ ਦੀਆਂ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਸੀਂ ਪਰਿਵਾਰਕ ਮੈਂਬਰ ਦੇ ਨਾਲ ਵੀ ਉਹਨਾਂ ਦੇ ਗੱਲਬਾਤ ਕੀਤੀ। ਸਵੇਰੇ ਸਵੇਰੇ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਜੇ ਤੱਕ ਕੋਈ ਵੀ ਸੁਧਾਰ ਉਹਨਾਂ ਦੀ ਸਿਹਤ ਦੇ ਵਿੱਚ ਨਹੀਂ ਹੋਇਆ, ਬਿਲਕੁਲ ਕੱਲ੍ਹ ਵਰਗੀ ਸਥਿਤੀ ਬਣੀ ਹੋਈ ਹੈ ਔਰ ਡਾਕਟਰਸ ਲਗਾਤਾਰ ਕਹਿ ਰਹੇ ਨੇ ਕਿ ਅਰਦਾਸਾਂ ਕਰੋ। ਔਰ ਕਿਉਂਕਿ ਕੱਲ੍ਹ ਪੀਜੀਆਈ ਤੋਂ ਡਾਕਟਰਸ ਵੀ ਬੁਲਾਏ ਗਏ ਸੀ ਕੁਝ ਕੁ, ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਥੋਂ ਤੱਕ ਵੀ ਪ੍ਰਬੰਧ ਕਰ ਲਿਆ ਸੀ ਕਿ ਜੇ ਕਿਤੇ ਹੋਰ ਹਸਪੀਟਲ ਦੇ ਵਿੱਚ ਦਿਖਾਉਣਾ ਪੈ ਜੇ, ਜੇ ਕੋਈ ਮੈਦਾਂਤਾ, ਗੁੜਗਾਉਂ, ਦਿੱਲੀ, ਬੰਬੇ ਜਾਂ ਕਿਤੇ ਵੀ ਲੈ ਕੇ ਜਾਣਾ ਪੈ ਜੇ ਤਾਂ ਉੱਥੇ ਵੀ ਲੈ ਕੇ ਜਾਇਆ ਜਾ ਸਕਦਾ ਹੈ। ਉਸ ਦੇ ਲਈ ਏਅਰਲਿਫਟ ਕਰਨ ਦੇ ਲਈ ਜਿਹੜਾ ਹੈਗਾ ਜਹਾਜ਼ ਦਾ ਵੀ ਪ੍ਰਬੰਧ ਕੀਤਾ ਸੀ, ਉਹਨਾਂ ਸਾਥੀਆਂ ਨੇ ਸਾਨੂੰ ਦੱਸਿਆ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਡਾਕਟਰਸ ਕਹਿ ਰਹੇ ਨੇ ਕਿ ਜਦੋਂ ਡਾਕਟਰਸ ਦੇ ਵੱਲੋਂ ਕੱਲ੍ਹ ਸਰਜਰੀ ਕੀਤੀ ਜਾ ਰਹੀ ਸੀ ਤਾਂ ਇੱਕ ਕਾਰਡੀਅਕ ਅਰੈਸਟ ਜਿਹੜਾ ਉਸ ਸਮੇਂ ਆਉਂਦਾ, ਯਾਨੀ ਕਿ ਇੱਕ ਦਿਲ ਦਾ ਦੌਰਾ, ਹਾਰਟ ਅਟੈਕ ਉਸ ਸਮੇਂ ਆਉਂਦਾ, ਕਿਉਂਕਿ ਸਟੇਬਲ ਨਹੀਂ ਹੈ। ਧੌਣ ਦਾ ਮਣਕਾ ਵੀ ਜਿਹੜਾ ਟੁੱਟ ਚੁੱਕਿਆ ਹੈਗਾ ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਤਿੰਨ ਜਗ੍ਹਾ ਤੋਂ ਸਪਾਈਨ ਜਿਹੜੀ ਆ ਉਹ ਟੁੱਟ ਚੁੱਕੀ ਹੈ ਤੇ ਬ੍ਰੇਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਇੰਜਰੀਜ਼ ਨੇ, ਜਿਹਦੇ ਕਰਕੇ ਕੋਈ ਮੂਵਮੈਂਟ ਰਾਜਵੀਰ ਜਵੰਦਾ ਦੀ ਨਹੀਂ ਹੋ ਰਹੀ, ਕੋਈ ਵੀ ਮੂਵਮੈਂਟ ਰਾਜਵੀਰ ਜਵੰਦਾ ਨਹੀਂ ਕਰ ਰਹੇ। ਔਰ ਉਹਨਾਂ ਦਾ ਪਰਿਵਾਰ ਲਗਾਤਾਰ ਜਿਹੜਾ ਉਹ ਅਰਦਾਸਾਂ ਕਰ ਰਿਹਾ, ਹੰਸਾਲੀ ਸਾਹਿਬ ਜਾ ਕੇ ਅਰਦਾਸਾਂ ਕਰ ਰਿਹਾ, ਉਹਨਾਂ ਦੇ ਚਾਹੁਣ ਵਾਲੇ ਅਰਦਾਸਾਂ ਕਰ ਰਹੇ ਨੇ, ਵੱਖੋ ਵੱਖ ਜਿਹੜੇ ਵੀ ਜਿੱਥੋਂ ਦਾ ਕੋਈ ਹੈਗਾ ਬੰਦਾ ਉੱਥੇ ਬਹਿ ਕੇ ਆਪਣੇ ਗੁਰੂ ਘਰ ਦੇ ਵਿੱਚ ਅਰਦਾਸ ਕਰ ਰਿਹਾ, ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਵੀ ਅਰਦਾਸਾਂ ਹੋ ਰਹੀਆਂ। ਤਾਂ ਅਸੀਂ ਵੀ ਇਹੀ ਕਹਾਂਗੇ ਕਿ ਅਰਦਾਸਾਂ ਕਰੋ, ਕਿਉਂਕਿ ਰਾਜਵੀਰ ਜਵੰਦਾ ਜੋ ਕਿ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਫੋਰਟਿਸ ਹਸਪਤਾਲ ਦੇ ਵਿੱਚ, ਉਹਨਾਂ ਨੂੰ ਚਾਹੁਣ ਵਾਲੇ ਲਗਾਤਾਰ ਅਰਦਾਸਾਂ ਕਰ ਰਹੇ ਨੇ। ਤਾਂ ਸਵੇਰੇ ਸਵੇਰੇ ਅਸੀਂ ਫੋਨ ਕੀਤਾ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ, ਉਹਨਾਂ ਦੇ ਗੁਆਂਢੀ ਵੀ ਨੇ, ਦਸ ਗਿਆਰਾਂ ਸਾਲ ਤੋਂ ਇਕੱਠੇ ਸੀ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਵੀ ਸੁਧਾਰ ਹਜੇ ਤੱਕ ਨਹੀਂ ਹੋਇਆ, ਕੱਲ੍ਹ ਵਾਲੀ ਸਥਿਤੀ ਜਿਹੜੀ ਹੈ ਨਾਜ਼ੁਕ ਸਥਿਤੀ ਉਹਨਾਂ ਦੀ ਬਣੀ ਹੋਈ ਹੈ।